ਹਾਂਜੀ, 180 ਵੱਡੇ ਪਣੇ 'ਚ ਕੋਟਰਾਈਜ਼ ਵੈਲਵਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। ਬਾਟਮ ਵੀ 180 ਵੱਡੇ ਪਣੇ 'ਚ ਕੋਟਰਾਈਜ਼ ਦੀ, ਪੈਚ ਵਰਕ ਮਿਲੇਗਾ ਬਾਟਮ ਤੇ। ਸਟਾਲ ਰਹੇਗਾ 2.25 ਮੀਟਰ ਕੋਟਰਾਈਜ਼ ਦਾ। ਫੋਰ ਸਾਈਡ ਤੁਹਾਨੂੰ ਲੈਸ ਲੱਗੀ ਮਿਲੇਗੀ, ਡਿਜ਼ਾਈਨਰ ਸਟਾਲ ਆ। 650 ਦੇ ਵਿੱਚ ਤੁਸੀਂ ਕੋਈ ਵੀ ਇਹ ਕਲਰ ਬਾਈ ਕਰ ਸਕਦੇ ਹੋ ਘਰ ਬੈਠੇ। ਨੈਕਸਟ, 2.5 ਮੀਟਰ ਪਸ਼ਮੀਨਾ ਦਾ ਆਰੀ ਵਰਕ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ। 2.5 ਮੀਟਰ ਬਾਟਮ ਰਹੇਗੀ ਪਸ਼ਮੀਨਾ ਦੀ, 2.25 ਮੀਟਰ ਸਟਾਲ ਰਹੇਗਾ ਡਿਜੀਟਲ ਪ੍ਰਿੰਟ, 699 ਵਿੱਚ ਬਾਈ ਕਰ ਸਕਦੇ ਹੋ। 3.25 ਮੀਟਰ ਵੱਡੇ ਪਣੇ ਚ ਸੈਮੀ ਸੁਨੀਲ ਵੈਲਵਟ ਰਹੇਗੀ। ਇਸ ਦੇ ਘੇਰੇ ਤੇ ਵਰਕ ਮਿਲੇਗਾ। Stall 2.25 metre, two side cut work and 499 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ, ਇਹ ਵੀ 3.25 ਮੀਟਰ ਵੱਡੇ ਪਣੇ velvet, semi velvet fancy thread work suit ਰਹੇਗਾ। ਸਟਾਲ ਰਹੇਗਾ ਇਸ ਦੇ ਨਾਲ 2.25 ਮੀਟਰ, ਫੋਰ ਸਾਈਡ ਲੈਸ ਲੱਗੀ ਮਿਲੇਗੀ, ਬਾਜ਼ੂ ਤੇ ਵਰਕ ਰਹੇਗਾ। 599 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਟਾਲੀਅਨ ਪਿਓਰ ਪਸ਼ਮੀਨਾ ਰਹੇਗਾ। Shirt 2.5 metre, bottom 2.5 metre plain, 625 ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰਾ WhatsApp number mention ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰ ਦੇਣਾ, ਆਪਣਾ ਸੂਟ ਬੁੱਕ ਕਰਵਾ ਲੈਣਾ। ਨੈਕਸਟ, ਲਵਲੀਨ ਕੋਟਰਾਈਜ਼ ਪ੍ਰਿੰਟ ਸ਼ਰਟ ਰਹੇਗੀ 170 ਵੱਡੇ ਪਣੇ 'ਚ। ਬਾਟਮ ਇਸ ਦੇ ਨਾਲ ਪਿਓਰ ਪਸ਼ਮੀਨਾ ਦੀ ਰਹੇਗੀ, 2.5 ਮੀਟਰ ਨਾਰਮਲ ਪਣੇ 'ਚ। 1050 ਦੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। 5 ਮੀਟਰ ਸੂਟ ਰਹੇਗਾ ਸਿਲਕ ਦਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, 2.25 ਮੀਟਰ ਸਿਲਕ ਦਾ ਦੁਪੱਟਾ, ਦੁਪੱਟੇ ਤੇ ਦੋਨੋਂ ਸਾਈਡ ਤੁਹਾਨੂੰ ਕੱਟ ਵਰਕ ਮਿਲੇਗਾ। 670 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। 2.5 metre shimmer viscose thread work plus hand work shirt ਰਹੇਗਾ। 2.5 ਮੀਟਰ ਹੀ ਥ੍ਰੈਡ ਵਰਕ ਵਾਲੀ ਮਸਲੀਨ ਬਾਟਮ ਰਹੇਗੀ। ਦੁਪੱਟਾ 2.5 ਮੀਟਰ ਰਹੇਗਾ ਸ਼ਿਮਰ ਦਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। 1099 ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨਾ ਦੇ ਸੂਟ ਰਹਿਣਗੇ। ਪਸ਼ਮੀਨਾ ਦਾ ਸ਼ਰਟ, ਪਸ਼ਮੀਨਾ ਦਾ ਬਾਟਮ, ਸ਼ਾਵਲ, 1095 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿੰਟਰ ਦੇ ਲਈ ਬਹੁਤ ਹੀ ਵਧੀਆ ਇਹ ਸੂਟ ਨੇ ਜੀ। Next, all over semi crepe suit ਰਹੇਗਾ। ਹੈਵੀ ਫਰੰਟ, ਸਲੀਵਸ ਤੇ ਬਾਟਮ ਤੇ ਵਰਕ ਮਿਲੇਗਾ, ਚਨੌਨ ਦਾ ਹੈਵੀ ਦੁਪੱਟਾ, 1499 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸੈਮੀ ਕਰੇਪ ਸੂਟ ਰਹੇਗਾ, ਔਰਗੈਂਜ਼ਾ ਕੱਟ ਵਰਕ ਦੁਪੱਟਾ ਰਹੇਗਾ, ਹੈਂਡ ਵਰਕ ਮਿਲੇਗਾ ਤੁਹਾਨੂੰ ਸਲੀਵਸ ਤੇ ਵੀ। 1650 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।